ਗੱਡੂ ਪਰਿਵਾਰ ਨੂੰ ਉਸ ਸਮੇਂ ਨਾ ਪੂਰਾ ਹੋਣ ਵਾਲਾ ਘਾਟਾ ਪਿਆ, ਜਦ ਮੋਹਨ ਗੱਡੂ ਜੀ ਦੀ ਨੂੰਹ ਤੇ ਲక్ష్ਮਣ ਜੱਸੂ ਜੀ ਦੀ ਸੁਪੁੱਤਰੀ ਊਸ਼ਾ ਗੱਡੂ ਜੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ, ਜਿਨ੍ਹਾਂ ਦਾ ਅੰਤਿਮ ਸੰਸਕਾਰ ਤੇਈ ਅਗਸਤ ਦਿਨ ਐਤਵਾਰ ਨੂੰ ਇੰਗਲੈਂਡ ਦੀ ਧਰਤੀ ਤੇ ਸੈਂਕੜੇ ਨਮ ਅੱਖਾਂ ਨਾਲ ਕੀਤਾ ਗਿਆ। ਊਸ਼ਾ ਗੱਡੂ ਜੀ ਨੂੰ ਅੰਤਿਮ ਵਿਦਾਈ ਦੇਣ ਲਈ ਵੱਡੀ ਗਿਣਤੀ ਵਿੱਚ ਰਵਿਦਾਸੀਆ ਸਮਾਜ ਦੇ ਲੋਕਾਂ ਤੋਂ ਇਲਾਵਾ ਆਜ਼ਾਦ ਟੀਵੀ ਦੇ ਚੇਅਰਮੈਨ ਸ਼੍ਰੀ ਰਮੇਸ਼ ਕਲੇਰ ਜੀ ਵੀ ਪਹੁੰਚੇ। ਊਸ਼ਾ ਗੱਡੂ ਜੀ ਦੇ ਅੰਤਿਮ ਸੰਸਕਾਰ ਤੋਂ ਬਾਅਦ ਦੁਪਹਿਰ ਨੂੰ ਸ਼੍ਰੀ ਗੁਰੂ ਰਵਿਦਾਸ ਅੰਮ੍ਰਿਤ ਬਾਣੀ ਸੈਂਟਰ, ਤਿੰਨ ਸੌ ਤਿੰਨ ਸੌ ਛੇ ਪਾਰਕ ਰੋਡ, ਬਰਮਿੰਘਮ ਵਿਖੇ ਹਰਬੰਸ ਸ਼ੌਂਕੀ ਜੀ ਵੱਲੋਂ ਪਵਿੱਤਰ ਅੰਮ੍ਰਿਤ ਬਾਣੀ ਦੇ ਪਾਠ ਦਾ ਭੋਗ ਪਵਾਇਆ ਗਿਆ ਅਤੇ ਕੀਰਤਨ ਉਪਰੰਤ ਗੁਰੂ ਕਾ ਅਟੁੱਟ ਲੰਗਰ ਵਰਤਾਇਆ ਗਿਆ। ਇਸ ਮੌਕੇ ਡੇਰਾ ਸੱਚਖੰਡ ਬੱਲਾਂ ਤੋਂ ਟਰਸਟੀ ਨਿਰੰਜਨ ਚੀਮਾ ਜੀ ਵੱਲੋਂ ਵੀ ਵਿਛੜੀ ਹੋਈ ਰੂਹ ਨੂੰ ਸ਼ਬਦਾਂ ਦੇ ਫੁੱਲ ਭੇਟ ਕੀਤੇ ਗਏ। ਆਓ ਵੇਖਦੇ ਹਾਂ ਇਸ ਦੁੱਖਮਈ ਘੜੀ ਦੀਆਂ ਕੁਝ ਭਾਵੁਕ ਯਾਦਾਂ।
ਤੋਹੀ ਮੋਹੀ ਮੋਹੀ ਤੋਹੀ ਅੰਤਰ ਕੈਸਾ, ਕਨਕ ਕਟਰ ਜਰ ਜਰ ਤਰੰਗ ਜੈਸਾ। ਜੋ ਪੇ ਹਮ ਨਾ ਪਾਪ ਕਰੰਤਾ ਇਹ ਅਨੰਤਾ, ਪਤਿਤ ਪਾਵਨ ਨਾਮ ਕੈਸੇ ਹੁੰਤਾ। ਰਹਾਉ। ਤੁਮ ਜੋ ਨਾਇਕ ਆਛੋ ਅੰਤਰਜਾਮੀ, ਪ੍ਰਭ ਤੇ ਜਨ ਜਨੀਜੈ ਜਨ ਤੇ ਸੁਆਮੀ। ਸਰੀਰ ਅਰਾਧੈ ਮੋਹ ਕੋ ਵਿਚਾਰ ਦੇਹੋ, ਰਵਿਦਾਸ ਸੰਤਰ ਸਮਝਾਵੇ ਕੋ। ਜਪੋ ਜੀ। ਹਰ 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 ਹਰੇ, ਹਰ ਸਿਮਰਤ ਜਨ ਗਏ ਨਿਸਤਰ ਤਰੇ। ਹਰ ਕੇ ਨਾਮ ਕਬੀਰ ਉਜਾਗਰ, ਜਨਮ ਜਨਮ ਕੇ ਕਾਟੇ ਕਾਗਰ। ਨਿਮਤ ਨਾਮ ਦਿਓ ਦੂਧ ਪਿਆਇਆ, ਤੋ ਜਗ ਜਨਮ ਸੰਕਟ ਨਹੀਂ ਆਇਆ। ਜਨ ਰਵਿਦਾਸ ਰਾਮ ਰੰਗ ਰਾਤਾ, ਇਉ ਗੁਰ ਪ੍ਰਸਾਦ ਨਰਕ ਨਹੀਂ ਜਾਤਾ। ਜਪੋ ਜੀ। ਸੁਖ ਸਾਗਰ ਸੁਰਤਰ ਚਿੰਤਾਮਨ ਕਾਮ ਤਿਨ ਵਚ ਜਾ ਕੇ, ਚਾਰ ਪਦਾਰਥ ਅਸ ਦਸਾ ਸਿੱਧ ਨਵ ਨਿਧ ਕਰ ਤਲ ਤਾਕੇ। ਹਰ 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 ਨਾ ਜਪੇ ਰਸਨਾ, ਅਵਰ ਸਭ ਤੇ ਆਪ ਬਚਨ ਰਚਨਾ। ਰਹਾਉ। ਨਾਨਾ ਖਿਆਨ ਪ੍ਰਾਨ ਵੇਦ ਵਿਦ ਚੌਥੀ ਸ਼ੱਖਰ ਮਾਹੀ, ਬਿਆਸ ਵਿਚਾਰ ਕਿਹੋ ਪਰਮਾਰਥ, ਰਾਮ ਨਾਮ ਸਰਨਾਹੀ। ਸਹਿਜ ਸਮਾਦ ਉਪਾਦ ਰਹਿਤ ਪੁਨ ਵੱਡੇ ਭਾਗ ਲਬ ਲਾਗੀ। ਕਹਿ ਰਵਿਦਾਸ ਪ੍ਰਗਾਸ ਰਿਧੈ ਤਰ ਜਨ ਮਨ ਪੈ ਪਾਗੀ। ਜਪੋ ਜੀ। ਦਰ ਦੇਖ ਸਭ ਕੋ ਹਸੇ, ਐਸੀ ਦਸ਼ਾ ਹਮਾਰੀ। ਅਸ਼ਟ ਦਸ਼ਾ ਸਿੱਧ ਕਰ ਤਲੇ, ਸਭ ਕਿਰਪਾ ਤੁਮਾਰੀ। ਤੂੰ ਜਾਣਤ ਮੈਂ ਕਿਸ ਨਹੀਂ ਭਵ ਖੰਡਨ ਰਾਮ, ਸਗਲ ਜੀਏ ਸਰਨਾਗਤੀ ਪ੍ਰਭ ਪੂਰਨ ਕਾਮ। ਜੋ ਤੇਰੀ ਸਰਨਾਗਤਾ ਤਿਨ ਨਾਹੀ ਭਾਰ, ਊਚ ਨੀਚ ਤੁਮ ਤੇ ਤਰੇ ਆਲਸ ਸੰਸਾਰ। ਕਹਿ ਰਵਿਦਾਸ ਅਕਥ ਕਥਾ ਬਹੁ ਕਾਹੇ ਕਰੀਜੈ, ਜੈਸਾ ਤੂੰ ਤੈਸਾ ਤੂੰ ਹੀ ਕਿਆ ਪਵਾਂ ਦੀਜੈ। ਜਪੋ ਜੀ। ਹਮ ਸਰ ਦੀਨ ਦਿਆਲ ਨਾ ਤੁਮ ਸਰ, ਅਬ ਪਤੀ ਅਰ ਕਿਆ ਕੀਜੈ। ਬਚਨੀ ਤੋਰ ਮੋਰ ਮਨ ਮਾਨੇ, ਜਨ ਕੋ ਪੂਰਨ ਦੀਜੈ। ਹਉ ਬਲ ਬਲ ਜਾਉ ਰਮਈਆ ਕਾਰਣੇ, ਕਾਰਨ ਕਵਣ ਅਬੋਲ। ਬਹੁਤ ਜਨਮ ਵਿਛਰੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਪਿਓ ਦਰਸ਼ਨ ਦੇਖੇ। ਜਪੋ ਜੀ।
ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਵਾਮੀ ਵਾਲਮੀਕ ਜੀ ਮਹਾਰਾਜ, ਫਰੀਦ ਜੀ, ਨਾਮਦੇਵ ਕਬੀਰ ਜੀ, ਸਦਨਾ ਜੀ, ਸੈਨ ਜੀ, ਧੰਨ ਧੰਨ ਬਾਬਾ ਸ੍ਰੀ ਚੰਦ ਜੀ, ਧੰਨ ਧੰਨ ਰੰਕਾ ਜੀ, ਬਾਂਕਾ ਜੀ ਮਹਾਰਾਜ।
ਸ਼੍ਰੀ ਇੱਕ ਸੌ ਅੱਠ ਸੰਤ ਨਿਰੰਜਨ ਦਾਸ ਜੀ ਅਤੇ ਸ਼੍ਰੀ ਗੁਰੂ ਰਵਿਦਾਸ ਅੰਮ੍ਰਿਤਬਾਣੀ ਦੀ ਨਿੱਘੀ ਗੋਦ ਵਿੱਚ ਬੈਠੀ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਜੈ ਗੁਰਦੇਵ, ਧੰਨ ਗੁਰਦੇਵ। ਅੱਜ ਆਪਾਂ ਸਾਰੇ ਹੀ ਦੂਰੋਂ ਨੇੜਿਓਂ ਸੱਜਣ ਮਿੱਤਰ ਰਿਸ਼ਤੇਦਾਰ ਇਕੱਠੇ ਹੋਏ ਹਾਂ ਕਿ ਸਾਡੀ ਬਹੁਤ ਹੀ ਸਤਿਕਾਰਯੋਗ ਭੈਣ ਜੀ ਊਸ਼ਾ ਗੁੱਡੂ ਜੀ ਪਿਛਲੇ ਦਿਨੀ ਪਰਿਵਾਰ ਨੂੰ ਸੰਦੀਵੀ ਵਿਛੋੜਾ ਦੇ ਗਈ। ਪਰਿਵਾਰ ਨੇ ਬੜੀ ਸੇਵਾ ਕੀਤੀ ਦੋਨਾਂ ਪਰਿਵਾਰਾਂ ਨੇ, ਪਰ ਮਹਾਰਾਜ ਜੀ ਦਾ ਹੁਕਮ ਸੀ, ਜੋ ਦਿਨ ਆਵੇ ਸੋ ਦਿਨ ਜਾਹੀ, ਕਰਨਾ ਕੂਚ ਰਹਿਣ ਥਿਰ ਨਾਹੀ, ਸੰਗ ਚਲਤ ਹੈ ਹਮ ਵੀ ਚੱਲਣਾ, ਦੂਰ ਗਵਨ ਸਿਰ ਉੱਪਰ ਮਰਨ। ਸੋ ਇਹ ਜੋ ਸ਼ਬਦ ਦੇ ਨਾਲ ਉਹ ਆਪਾਂ ਨੂੰ ਸੰਦੀਵੀ ਵਿਛੋੜਾ ਦੇ ਕੇ ਪ੍ਰਭੂ ਚਰਨਾਂ ਦੇ ਵਿੱਚ, ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਜਾ ਬਿਰਾਜੇ ਨੇ। ਔਰ ਅਸੀਂ ਆਪਾਂ ਦੂਰੋਂ ਨੇੜਿਓਂ ਅੱਜ ਸਾਰੇ ਉਹਨਾਂ ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਏ ਹਾਂ। ਦਾਸ ਆਪਣੀ ਵੱਲੋਂ ਹਜੂਰ ਪਾਤਸ਼ਾਹ ਸਤਿਗੁਰੂ ਸਵਾਮੀ ਨਿਰੰਜਨ ਦਾਸ ਮਹਾਰਾਜ ਜੀ ਮੌਜੂਦਾ ਗੱਦੀ ਨਸ਼ੀਨ ਡੇਰਾ ਸੰਤ ਸਰਵਨਦਾਸ ਜੀ ਸੱਚਖੰਡ ਵੱਲਾਂ ਵੱਲੋਂ, ਸ਼੍ਰੀ ਗੁਰਦਾਸ ਜਨਮ ਸਥਾਨ ਪਬਲਿਕ ਚੈਰੀਟੇਬਲ ਟਰਸਟ ਬਨਾਰਸ ਯੂਪੀ ਵੱਲੋਂ, ਡੇਰੇ ਦੀਆਂ ਸਮੂਹ ਸੰਗਤਾਂ ਵੱਲੋਂ ਅਤੇ ਡੇਰੇ ਦੇ ਸਮੂਹ ਸੇਵਾਦਾਰਾਂ ਵੱਲੋਂ, ਅੰਮ੍ਰਿਤਬਾਣੀ ਰਵਿਦਾਸੀਆ ਕਮਿਊਨਿਟੀ ਸੈਂਟਰ ਬਰਮਿੰਘਮ ਦੀਆਂ ਸਾਰੀਆਂ ਸੰਗਤਾਂ ਵੱਲੋਂ ਭੈਣ ਜੀ ਨੂੰ, ਊਸ਼ਾ ਗੁੱਡੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਨਾਲ ਬੇਨਤੀ ਕਰਦੇ ਹਾਂ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਵਿੱਚ ਕਿ ਉਹਨਾਂ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਦੇਣਾ, ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ। ਉਹ ਬਹੁਤ ਮਹਾਨ ਵਿਅਕਤੀ ਹੁੰਦਾ ਹੈ ਜਿਹਦੀ ਔਲਾਦ ਕਹਿਣੇਕਾਰ ਹੋਵੇ, ਜਿਹਦੀ ਔਲਾਦ ਵਧੀਆ ਹੋਵੇ, ਉਹ ਸਭ ਤੋਂ ਅਮੀਰ ਆਦਮੀ ਹੁੰਦਾ ਦੁਨੀਆ ਦਾ। ਇਹ ਦਸਤੂਰ ਹੈ, ਇੱਕ ਦਿਨ ਜਾਣਾ ਹੈ, ਕੋਈ ਆਂਦਾ ਹੈ ਕੋਈ ਜਾਂਦਾ ਹੈ, ਗੱਡੀ ਰੇਲ ਗੱਡੀ ਆਉਂਦੀ ਹੈ ਜਾਂਦੀ ਹੈ, ਸਵਾਰੀਆਂ ਉਤਰਦੀਆਂ ਚੜ੍ਹੀ ਜਾਂਦੀਆਂ, ਇਹ ਦਸਤੂਰ ਹੈ ਸਤਿਗੁਰਾਂ ਦਾ, ਉਹਦੀ ਉਹਦੀ ਫਸਲ ਹੈ। ਸ਼ੌਂਕੀ ਸਾਹਿਬ ਨੇ ਵੀ ਦੱਸਿਆ, ਉਹ ਕੱਚੀ ਵੱਢ ਲੈਣ ਉਹ ਪੱਕੀ ਵੱਢ ਲੈਣ, ਜਾਣਾ ਸਾਰਿਆਂ ਨੇ ਹੈ, ਪਰ ਮਾਪਿਆਂ ਦੇ ਬੈਠੇ ਜਵਾਨ ਧੀ ਪੁੱਤ ਦਾ ਚਲੇ ਜਾਣਾ ਮਾਂ ਬਾਪ ਦੇ ਨੂੰ ਸਹਿਣਾ ਬਹੁਤ ਔਖਾ ਹੁੰਦਾ। ਕਹਿਣਾ ਤਾਂ ਗੱਲ ਸੌਖੀ ਆ, ਸਹਿਣਾ ਬੜਾ ਔਖਾ ਹੁੰਦਾ। ਉਹਨਾਂ ਬੱਚਿਆਂ ਨੂੰ ਸਹਿਣਾ ਬੜਾ ਔਖਾ ਹੁੰਦਾ। ਤਾਏ ਚਾਚੇ ਭੈਣ ਭਰਾ ਸਾਰੇ ਰਿਸ਼ਤੇਦਾਰ ਹੈ, ਦਾਦੇ ਬਾਬੇ ਵੀ ਆ, ਪਰ ਮਾਂ ਨਹੀਂ ਲੱਭਣੀ ਉਹਨਾਂ ਨੂੰ। ਮਾਂ ਮਾਂ ਹੀ ਹੁੰਦੀ ਆ। ਧੀ ਤੇ ਮਾਂ ਦਾ ਰਿਸ਼ਤਾ ਜਿਹੜਾ ਇਹ ਬਹੁਤ ਇੱਕ ਅਨਮੋਲ ਰਿਸ਼ਤਾ ਹੈ। ਮਾਂ ਵੀ ਆਪਣੀ ਧੀ ਨਾਲ ਦੁੱਖ ਰੋ ਲੈਂਦੀ ਆ ਤੇ ਧੀ ਵੀ ਆਪਣੀ ਮਾਂ ਦੇ ਨਾਲ ਦੁੱਖ ਰੋ ਲੈਂਦੀ ਆ।
ਕਿਉਂਕਿ ਜਿਹੜੀ ਮਾਂ ਹੁੰਦੀ ਆ ਉਹ ਕਈ ਕੁਛ ਹੀ ਸਮੇਟ ਜਾਂਦੀ ਆ। ਸੋ ਸਾਧ ਸੰਗਤ ਜੀ, ਇਹ ਨਾ ਪੂਰਾ ਹੋਣ ਵਾਲਾ ਘਾਟਾ ਹੈ। ਔਰ ਜੱਸੀ ਪਰਿਵਾਰ ਬਹੁਤ ਵਧੀਆ, ਜਿਨ੍ਹਾਂ ਨੇ ਉਹ ਭੈਣ ਜੀ ਦੀ ਬਹੁਤ ਵਧੀਆ ਸੇਵਾ ਕੀਤੀ ਆ, ਗੱਡੂ ਪਰਿਵਾਰ ਵੀ ਬਹੁਤ ਵਧੀਆ, ਦੋਨਾਂ ਪਰਿਵਾਰਾਂ ਨੇ ਮਿਲ ਕੇ ਉਹਨਾਂ ਦੀ ਸੇਵਾ ਕੀਤੀ ਆ। ਅੱਜ ਉਹ ਸੇਵਾ ਦਾ ਫਲ ਹੈ ਜਿਹੜੀਆਂ ਇੰਨੀਆਂ ਸੰਗਤਾਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਆਈਆਂ, ਇਹ ਉਹਦਾ ਨਤੀਜਾ ਹੈ। ਇਹ ਪਰਿਵਾਰ ਦਾ ਜਿਹੜਾ ਸੁਭਾਅ ਹੈ, ਪਰਿਵਾਰ ਦਾ ਮਿਲਵਰਤਨ ਹੈ, ਇਹ ਉਹਦਾ ਨਤੀਜਾ ਹੈ। ਸੋ ਸਾਧ ਸੰਗਤ ਜੀ, ਮਹਾਂਪੁਰਸ਼ ਕਹਿੰਦੇ ਹੁੰਦੇ ਆ, ਜਿੰਦੇ ਮੇਰੀਏ ਨੀ ਤੇਰਾ ਕੋਈ ਨਹੀਂ, ਐਵੇਂ ਕੂੜ ਹਵੇਲੀਆਂ ਮੱਲੀਆਂ ਨੀ, ਚਰਖੇ ਤੰਦ ਨਾ ਪਾਵਣਾ ਮਿਲੂ ਤੈਨੂੰ, ਜਦੋਂ ਕੰਤ ਨੇ ਚਿੱਠੀਆਂ ਘੱਲੀਆਂ ਨੀ, ਤੂੰ ਵੀ ਰੋਂਦੀ ਜਾਏਂਗੀ ਇਸ ਸ਼ਹਿਰੋਂ, ਜਿਵੇਂ ਅਗਲੀਆਂ ਰੋਂਦੀਆਂ ਚੱਲੀਆਂ ਨੀ, ਭਾਈ ਜਾਣਾ ਸਾਰਿਆਂ ਨੇ। ਪਰ ਸਤਿਗੁਰੂ ਰਵਿਦਾਸ ਮਹਾਰਾਜ ਜੀ, ਸਤਿਗੁਰੂ ਸਵਾਮੀ ਸਰਵਨਦਾਸ ਮਹਾਰਾਜ ਜੀ ਉਹ ਕਿਹਾ ਕਰਦੇ ਸੀ, ਜੋ ਪ੍ਰਭੂ ਪਰਮਾਤਮਾ ਨੇ ਸੰਤਾਂ ਮਹਾਂਪੁਰਸ਼ਾਂ ਨੇ ਆਪ ਜੀ ਨੂੰ ਭਜਨ ਸਿਮਰਨ ਸਿਮਰਨ ਕਰਨ ਵਾਸਤੇ ਕਿਹਾ, ਇਹ ਸਾਡਾ ਖਜ਼ਾਨਾ, ਇਹੀ ਸਾਡੇ ਨਾਲ ਜਾਣਾ। ਸੋ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਸਤਿਗੁਰੂ ਰਵਿਦਾਸ ਮਹਾਰਾਜ ਦੀ ਅੰਮ੍ਰਿਤ ਬਾਣੀ ਦੇ ਲੜ ਲਾਇਆ ਕਰੋ, ਆਪਣੇ ਬੱਚਿਆਂ ਨੂੰ ਨਸ਼ਿਆਂ ਤੋਂ ਦੂਰ ਰੱਖਿਆ ਕਰੋ ਤੇ ਭਜਨ ਸਿਮਰਨ ਵੱਲ ਉਹਨਾਂ ਨੂੰ ਪ੍ਰੇਰਿਆ ਕਰੋ, ਇਹੀ ਸਾਡੇ ਨਾਲ ਜਾਣਾ। ਸੋ ਦਾਸ ਸਾਰੀਆਂ ਸੰਗਤਾਂ ਦਾ, ਪ੍ਰਬੰਧਕਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹੈ, ਜਿਹੜੀਆਂ ਅੱਜ ਸੰਗਤਾਂ ਇੱਥੇ ਦੇ ਪਰਿਵਾਰ ਨੂੰ ਹੌਸਲਾ ਅਫਜ਼ਾਈ ਦੇਣ ਵਾਸਤੇ, ਭੈਣ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਨ ਵਾਸਤੇ ਪਹੁੰਚੀਆਂ ਨੇ। ਸੋ ਅਸੀਂ ਫੇਰ ਇੱਕ ਵਾਰੀ ਭੈਣ ਊਸ਼ਾ ਗੁੱਡੂ ਜੀ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦੇ ਹਾਂ। ਸੋ ਸਾਰੀਆਂ ਸੰਗਤਾਂ ਨੂੰ ਜੈ ਗੁਰਦੇਵ, ਧੰਨ ਗੁਰਦੇਵ।
ਇੱਕ ਗੁਰੂ ਦੀਆਂ ਬਖਸ਼ਿਸ਼ਾਂ, ਜਿਹੜਾ ਗੁਰੂ ਦੇ ਚਰਨਾਂ ਵਿੱਚ ਆਵੇ, ਸਾਡੇ ਵਰਗੇ ਅਸੀਂ ਤਾਂ ਸੇਵਾਦਾਰ ਚੌਂਕੀਦਾਰ ਹਾਂ, ਸਾਡਾ ਫਰਜ਼ ਬਣਦਾ ਜੇ ਅਸੀਂ ਇਹਨੂੰ ਰੱਬ ਮੰਨਦੇ ਨਾ ਜਿਹੜੇ ਕੰਮ ਚਲਾ ਰਹੀ ਆ, ਇਹਨਾਂ ਦਾ ਸਤਿਕਾਰ ਕਰਨਾ ਫਰਜ਼ ਬਣਦਾ। ਵੀਰ ਰਮੇਸ਼ ਕਲੇਰ ਜੀ ਲੰਡਨ ਤੋਂ ਆ ਕੇ ਵੀ ਪੰਜਾਹ ਪਾਉਂਡ ਇਸ ਦਰਬਾਰ ਵਾਸਤੇ ਦਿੰਦੇ ਨੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਸਤਿਗੁਰੂ ਜੀ ਇਹਨਾਂ ਦੇ ਪਰਿਵਾਰ ਨੂੰ ਚੜ੍ਹਦੀ ਕਲਾ, ਇਹਨਾਂ ਦੇ ਪਰਿਵਾਰ ਵਿੱਚ ਖੁਸ਼ੀਆਂ ਖੇੜੇ ਬਰਕਤਾਂ ਮਹਾਰਾਜ ਬਰਸਾਈ ਰੱਖਣ। ਬਹੁਤ ਬਹੁਤ ਧੰਨਵਾਦ।
ਧੰਨ ਧੰਨ ਸਤਿਗੁਰੂ ਜਗਤ ਗੁਰੂ ਗੁਰੂਆਂ ਦੇ ਗੁਰੂ ਗੁਰੂ ਰਵਿਦਾਸ ਮਹਾਰਾਜ ਦੀ ਬਾਣੀ ਦੀ ਅੰਮ੍ਰਿਤ ਬਾਣੀ ਦੀ ਗੋਦ ਦਾ ਨਿੱਘ ਮਾਰ ਰਹੀ ਸਾਧ ਸੰਗਤ ਜੀ, ਜੈ ਗੁਰਦੇਵ। ਅੱਜ ਆਪਾਂ ਕਿਸ ਮਾਹੌਲ ਦੇ ਵਿੱਚ ਬੈਠੇ ਹਾਂ? ਅੱਜ ਜੱਸੀ ਪਰਿਵਾਰ ਔਰ ਗੱਡੂ ਪਰਿਵਾਰ ਦੇ ਨਾਲ ਆਪਾਂ ਉਸ ਦੁੱਖ ਦੇ ਵਿੱਚ ਸ਼ਾਮਲ ਹੋਏ ਹਾਂ। ਅੱਜ ਸਾਡੀ ਬੇਟੀ ਮੇਰੇ ਕਾਂਚੀ ਵਾਲੇ ਸ਼ਹਿਨਸ਼ਾਹ ਦੇ ਚਰਨਾਂ ਵਿੱਚ ਜਾ ਕੇ ਬਿਰਾਜਮਾਨ ਹੋ ਗਈ ਆ। ਅਸੀਂ ਅੱਜ ਪਰਿਵਾਰ ਜਿਹੜਾ ਆ ਉਹਦੇ ਨਾਲ ਜਿੰਨੀ ਵੀ ਸੰਗਤ ਆਪਾਂ ਇੱਥੇ ਬੈਠੇ ਆ, ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਹੋਣ ਲਈ ਆਏ ਆ। ਤੇ ਅੱਜ ਉਹ ਕੋਈ ਏਦਾਂ ਦਾ ਮਾਹੌਲ ਨਹੀਂ ਜਿਹ 'ਚ ਕੋਈ ਲੰਮੀ ਚੌੜੀ ਗੱਲ ਕਰੀਏ। ਮੈਂ ਇੰਨਾ ਹੀ ਕਹਿੰਦਾ ਹੋਇਆ ਖਿਮਾ ਦਾ ਜਾਚਕ ਹਾਂ। ਜੈ ਗੁਰਦੇਵ, ਧੰਨ ਗੁਰਦੇਵ।
ਕੀਤਾ ਕਿ ਅਸੀਂ ਊਸ਼ਾ ਨੂੰ ਘਰ ਲਿਜਾਣਾ, ਆਪਣੇ ਘਰ ਲੈ ਜਾਣਾ।
ਬੜੇ ਪਿਆਰ ਦੇ ਨਾਲ, ਇਹ ਨਹੀਂ ਕਿ ਉਹਨਾਂ ਨੇ ਦਿਲ ਦੇ ਵਿੱਚ ਬੜਾ ਦੁੱਖ ਵੀ ਲੱਗਾ ਤੇ ਸੋਚਿਆ ਤਾਂ ਹੋਇਆ ਵੀ ਇਹ ਕਿ ਲਓ ਜੀ, ਬਿਲਕੁਲ ਸਹੀ ਗੱਲ ਆ। ਇਹਨਾਂ ਦੇ ਨਾਲ ਮੈਂ ਦੋ ਮਿੰਟ ਦੇ ਵਿੱਚ ਵਿਚਾਰ ਕੀਤੇ, ਚੌਧਰੀ ਸਾਹਿਬ, ਕੱਲ੍ਹ ਨੂੰ ਕੋਈ ਐਸੀ ਗੱਲ ਨਾ ਹੋਵੇ, ਇਹ ਸੁਣਨ ਵਾਲੀ ਗੱਲ ਹੈ ਕਿ ਉਲਾਮਾ ਕੋਈ ਆ ਜਾਵੇ, ਲਓ ਜੀ ਲੜਕੀ ਢਿੱਲੀ ਆ ਤੇ ਹੁਣ ਮਾਪਿਆਂ ਦੇ ਘਰ ਚਲੀ ਗਈ। ਬੜੇ ਪਿਆਰ ਦੇ ਨਾਲ ਗੱਲਾਂ ਇਹਨਾਂ ਨੇ ਕੀਤੀਆਂ, ਦੱਸਿਆ। ਔਰ ਐਂਡ 'ਤੇ ਆਣ ਕੇ ਮੈਂ ਊਸ਼ਾ ਬੇਟੀ ਨੂੰ ਪੁੱਛਿਆ, ਜਿਸ ਤਰ੍ਹਾਂ ਇੱਥੇ ਗੋਰਿਆਂ ਦਾ ਰਿਵਾਜ ਹੈ ਨਾ ਕਿ ਜਿਸ ਤਰ੍ਹਾਂ ਬੱਚਾ ਕਹੇ ਜਾਂ ਆਦਮੀ ਕਹਿਣ ਤੇ ਉਹ ਉੱਦਾਂ ਹੋਣੀ ਚਾਹੀਦੀ ਹੈ, ਉਹਦੇ ਵਿੱਚ ਨਹੀਂ ਆਉਣਾ ਚਾਹੀਦਾ। ਬੈਠੇ ਸੀ ਚੌਧਰੀ ਸਾਹਿਬ ਹੁਣੇ, ਜੋ ਰਾਣੀ ਸਾਹਿਬਾਂ ਬੈਠੀ ਸੀ, ਬੱਚੇ ਬੈਠੇ ਸੀ, ਉਹਨਾਂ ਦੇ ਨਾਲ ਜਦੋਂ ਗੱਲ ਕੀਤੀ ਤੇ ਊਸ਼ਾ ਨੂੰ ਪੁੱਛਿਆ, ਬੇਟੇ ਤੂੰ ਹੈਪੀ ਆ ਜਾਣ ਦੇ ਵਿੱਚ? ਉਹਨੂੰ ਪਤਾ ਸੀ ਕਿ ਬਿਮਾਰੀ ਨੇ ਬਹੁਤ ਸਖਤ ਉੱਤੇ ਅਸਰ ਕੀਤਾ ਆ। ਉਹਨ ਬੜੇ ਪਿਆਰ ਦੀ ਠੰਡੀ ਜਿਹੀ ਆਵਾਜ਼ ਨਾਲ ਕਿਹਾ ਕਿ ਡੈਡੀ, ਮੈਂ ਤਕੜੀ ਹੋ ਕੇ ਇੱਧਰ ਵੀ ਆ ਜਾਣਾ, ਉੱਧਰ ਵੀ ਆ ਜਾਣਾ, ਫਿਕਰ ਨਾ ਕਰੋ, ਜਦੋਂ ਮੈਂ ਤਕੜੀ ਹੋਈ ਆ ਜਾਊਂਗੀ। ਖੈਰ ਉਹ ਵਾਅਦਾ ਪੂਰਾ ਨਹੀਂ ਕਰ ਸਕੀ, ਮੌਤ ਨੇ ਉਹਨੂੰ ਇਸ ਤਰ੍ਹਾਂ ਘੇਰਿਆ। ਕਹਿਣ ਦਾ ਭਾਵ ਇਹ ਆ ਕਿ ਜਿਸ ਤਰ੍ਹਾਂ ਜੱਸੀ ਪਰਿਵਾਰ ਨੇ ਔਖੇ ਸਮੇਂ ਦੇ ਵਿੱਚ ਰਾਤ ਦਿਨ, ਮੇਰੀ ਨੂੰਹ ਧੀ, ਨੂੰਹ ਨੂੰਹ ਧੀ ਇੱਕੋ ਚੀਜ਼ ਹੁੰਦੀ ਆ, ਜਿਸ ਤਰ੍ਹਾਂ ਉਹਨਾਂ ਨੇ ਸੇਵਾ ਕੀਤੀ, ਇਹ ਇੱਕ ਮੇਰੇ ਗੱਡੂ ਪਰਿਵਾਰ ਦੇ ਉੱਤੇ ਪਰਉਪਕਾਰ ਕੀਤਾ। ਔਰ ਮੈਂ ਚਾਹਾਂਗਾ ਕਿ ਜਦੋਂ ਇਸ ਤਰ੍ਹਾਂ ਦੀ ਕੋਈ ਕਿਸੇ ਵੀ ਪਰਿਵਾਰ ਦੇ ਉੱਤੇ ਔਕੜ ਆਵੇ, ਯਾਰ ਦੋਸਤ ਮਿੱਤਰ ਜਿਹੜੇ ਹਨ ਜੀ, ਉਹੋ ਹੀ ਹੁੰਦੇ ਆ ਕਿ ਜਿਹੜਾ ਔਖੇ ਸਮੇਂ ਵੇਲੇ ਕੰਮ ਆ ਜਾਣ।
Chandar Consultants Limited Building Maintenance Handyman under Checkatrade platform is now available on your local London area. He has more than five years experience in same line. He used to work with reputed companies, agencies as well local builders with brothers. He is professional by plumbing, electrician, masonry, carpentering. For more information, please contact him at under Checkatrade platform w w w dot checkatrade dot com slash nine two one seven six zero. Chandar Consultants Limited, call him on this number zero seven nine four zero seven nine five six eight six.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad T V ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।